ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣੀ ਹੋਵੇ, ਸੰਪਰਕ ਕਰ ਸਕਦਾ। ਫੋਨ ਨੰਬਰ 9814509168। ਦੋ ਜਾਨਵਰ ਵਿਖਾਉਣੇ ਆ ਅੱਜ ਦੀ ਵੀਡੀਓ ਦੇ ਵਿੱਚ, ਦੋਵੇਂ ਕ੍ਰਾਸ ਆਂਗੀ ਆ, ਮੱਝਾਂ ਵਰਗਾ ਦੁੱਧ ਆਊ। ਬਾਕੀ ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਰਹੇ, ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜਿਹੇ ਮੁੱਲ ਆਉਣਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਦੱਸ ਦਈਏ।
ਨਾਮ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੇ।
8548808781, 8548808781।
ਇਹ ਤੋਂ ਹੀ ਸ਼ੁਰੂ ਕਰ ਲਾ।
ਹਾਂਜੀ, ਇਹ ਪਿਓਰ ਤੀਜਾ ਸੂਆ ਸੂੰਦੀ ਆ। ਬਸ ਦਿਨ ਲੈ ਜੇ, ਤਿੰਨ ਲੈ ਜੇ, ਚਾਰ ਲੈ ਜੇ, ਇੰਨੇ ਕੁ ਦਿਨ ਲਊਗੀ। 15-16 ਕਿਲੋ ਦੁੱਧ ਪਿਆ ਜੂਗੀ ਆਰਾਮ ਨਾਲ।
ਸੀਲ?
ਸੀਲ ਪੂਰੀ ਆ, ਤੈਨੂੰ ਪਤਾ ਆਪਾਂ ਉਹ ਜਿਹੇ ਜਾਨਵਰ ਤਾਂ ਆਪਾਂ ਲੈਂਦੇ ਹੀ ਨਹੀਂਗੇ। ਇਹ ਤਾਂ ਜਾਨਵਰ ਢਿੱਲਾ ਢੁੱਲਾ ਹੋ ਜਾਊਗਾ।
ਕੱਢ ਬਾਹਰੋਂ। 15 ਪਿਆ ਜੇ, 16 ਪਿਆ ਜੇ, ਬਾਈ ਕਹਿੰਦਾ ਇੱਥੇ ਦੁੱਧ ਪਿਆ ਜੂ।
ਭਾਅ ਵੀ ਆਪਾਂ ਜਾਇਜ਼ ਹੀ ਕਰ ਰਹੇ ਹਾਂ।
ਜੈ ਜੀ।
ਹਾਂ ਜਾਇਜ਼।
ਤੀਜੇ ਸੂਏ ਬਾਈ ਕਹਿੰਦਾ ਸੂੰਦੀ ਆ, ਭਾਅ ਵੀ ਬਾਈ ਕਹਿੰਦਾ ਜਾਇਜ਼ ਹੀ ਕਰਨੇ ਆ। ਦਿਨ ਤਿੰਨ ਚਾਰ ਮੇਰੇ ਹਿਸਾਬ ਨਾਲ ਇੰਨਾ ਕੁ ਮਸਾਂ ਹੀ ਲਊਗੀ। ਥਣ ਭਾਂਡੇ ਦੀ ਸਾਫ ਸੁਥਰੀ ਆ, ਹੱਥ ਦੀ ਚਵਾਈ ਵਾਲੇ ਥਣ, ਵੱਲ ਢਿੱਲਾਂ ਹਜੇ ਕਾ।
ਵੇਚਣ ਵਾਲਾ ਭਾਵੇਂ ਵਪਾਰੀ ਹੋਵੇ ਭਾਵੇਂ ਘਰ ਵਾਲਾ ਵੇਚਣ ਵਾਲਾ, ਅਗਲਾ ਦੂਜਾ ਹੀ ਕਹਿ ਦਿੰਦਾ, ਪਰ ਹੈ ਤੀਜਾ ਸੂਆ।
ਸਹੀ ਹੈ, ਇਹ ਵੀ ਗੱਲ ਸਹੀ ਹੈ ਦੋਸਤੋ। ਨਹੀਂ, ਹਰੇਕ ਦੂਜਾ ਦੂਜਾ ਹੀ ਸੂਆ ਕਰੀ ਜਾਂਦੇ, ਪਰ ਮਾੜੀ ਗੱਲ ਆ, ਜਿੰਨਾ ਕੁ ਸੂਆ ਹੁੰਦਾ ਓਨਾ ਕੁ ਦੱਸਣਾ ਚਾਹੀਦਾ। ਥਣ ਸੋਹਣੇ, ਹੱਥ ਦੀ ਚਵਾਈ ਵਾਲੇ, ਕ੍ਰੋਸ ਅੰਗ ਆ, ਮੱਝਾਂ ਵਰਗਾ ਦੁੱਧ ਉਹ 15-16 ਕਿਲੋ ਦੁੱਧ ਪਿਆ ਜੂ। 2-4 ਦਿਨਾਂ ਦੇ ਵਿੱਚ ਵਿੱਚ ਇਹਨੇ ਸੂ ਪੈਣਾ। ਜਾਇਜ਼ ਜਿਹਾ ਮੁੱਲ।
ਇਹਨਾਂ ਦਾ ਪਿਛਲੇ ਸੂਏ ਦਾ ਪਿਆ ਹੋਇਆ ਹੋ ਸਕਦਾ ਵੱਧ ਵੀ ਪਿਆ ਜੇ, ਆਪਾਂ ਇੰਨਾ ਕਹਿ ਕੇ ਦੇਵਾਂਗੇ।
ਅੱਛਾ, ਜਾਇਜ਼ ਜਿਹਾ ਮੁੱਲ।
48,000 ਚ ਛੋਟ ਛੱਪ ਕਰਦੇ।
48,000 ਚੋਂ ਮਾਨ ਤਾਨ ਛੋਟ ਛੱਪਾ ਹੋ ਜੂ, ਜਾਇਜ਼ ਹੀ ਮੁੱਲ ਆ। ਇਦੂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਦੇਣੀ ਵੀ ਕਿਹਨੇ ਆ। ਫਲ ਢਿੱਲਾਂ ਬਹੁਤ ਬਾਕੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ, ਜਾਇਜ਼ ਹੀ ਮੁੱਲ ਆ। 47-48,000 ਤੋਂ ਇਦੂ ਘੱਟ ਤਾਂ ਦੇਣੀ ਵੀ ਕਿਹਨੇ ਆ। 30-30, 35-35,000 ਦੀਆਂ ਤੋਕੜਾਂ ਵਿਕੀ ਜਾਂਦੀਆਂ 10-10 ਕਿਲੋ ਦੁੱਧ ਵਾਲੀਆਂ। 2 ਨੰਬਰ ਤੇ ਆ ਜਾ।
ਇਹ ਪਿਓਰ ਦੂਜਾ ਸੂਆ ਸੂੰਦੀ ਆ, ਦੁੱਧ ਪਿਆ ਜੂਗੀ 18 ਪਿਆ ਜੇ, 20 ਪਿਆ ਜੇ, ਵੀ ਇੰਨਾ ਪਿਆ ਜੂਗੀ ਆਰਾਮ ਨਾਲ।
ਸਮਾਂ
ਸਮਾਂ ਇਹ ਲੈ ਜਾਓ 4 ਦਿਨ ਲੈ ਜੇ, 5 ਲੈ ਜੇ, ਇੰਨੇ ਕੁ ਦਿਨ ਮਸਾਂ ਲਊਗੀ।
4-5 ਦਿਨਾਂ ਦੇ ਵਿੱਚ ਵਿੱਚ ਬਾਈ ਕਹਿੰਦਾ ਸੂ ਪਊਗੀ।
ਸੀਲ ਸਾਊ ਵੀ ਪੂਰੀ ਆ,
ਸੀਲ ਸਾਊ ਪੂਰੀ ਆ, ਵਜਨ ਇਹਦਾ ਇੱਕ ਨੰਬਰ ਨੂੰ ਵੀ ਜ਼ਿਆਦੇ ਆ। ਕਾਲੇ ਰੰਗ ਦੀ ਚਮਕ ਵਾਲੀ ਵੱਛੀ, 18 ਤੋਂ 20 ਦੇ ਵਿੱਚ ਵਿੱਚ ਬਾਈ ਦੱਸਦਾ ਦੁੱਧ ਪਿਆ ਜੂ। ਇਹ ਰੀਹ ਨਾਲ ਦੂਜਾ ਸੂਆ। ਕੱਢ ਬਾਹਰ ਨੂੰ। ਕਾਲੇ ਰੰਗ ਦੀ ਕ੍ਰੋਸ ਅੰਗ ਦੀ ਮੱਝਾਂ ਵਰਗੀ, ਦੂਜਾ ਸੂਆ।
ਪੂਰੀ ਜਾਨ ਵਾਲੀ ਆ।
ਪੂਰੀ ਪਲੀ ਵੈੜ। ਬਾਕੀ ਤੁਹਾਨੂੰ ਸਕਰੀਨ ਤੇ ਦਿਸ ਹੀ ਰਹੀ ਆ। ਲੇਵਾ ਭਾਂਡਾ ਵੀ ਸੋਹਣਾ ਵੱਡਾ। ਬਾਕੀ ਹਜੇ ਵਲ ਢਿੱਲਾਂ ਬਾਕੀ ਆ। ਚਾਰਾਂ ਹੀ ਦਿਨੀ ਸੂਪੇ, ਬਾਈ ਕਹਿੰਦਾ ਪੰਜੀ ਦਿਨੀ ਸੂਪੇ, ਲੈਟ ਕੇ ਸੂ।
ਸੀਲ ਸਾਊ ਪੂਰੀ ਆ, ਜਿੱਥੇ ਮਰਜ਼ੀ ਖੜਾ ਕੇ ਉਹਨੂੰ ਚੋਈ ਜਾਊਗਾ।
ਜਿੱਥੇ ਮਰਜ਼ੀ ਖੜਾ ਕੇ ਬਾਈ ਕਹਿੰਦਾ ਅਗਲਾ ਚਵਾਈ ਕਰ ਲੇ। ਸੀਲ ਸਾਊ ਪੂਰੀ ਆ। 18 ਪਿਆ ਜੇ, 20 ਪਿਆ ਜੇ, ਇੱਥੇ ਬਾਈ ਕਹਿੰਦਾ ਦੁੱਧ ਪਿਆ ਜੂ। ਦੋ ਨਗ ਆ ਜਾਇਜ਼ ਜੇ ਮੁੱਲ ਦੇ।
ਇਹਦਾ ਵੀ ਜਾਇਜ਼ ਆ ਮੁੱਲ ਪਾਲਾ।
ਇਹ ਜਮਾ ਹਾਂ ਨਹੀਂ, 68,000 ਰੁਪਏ ਦੇ।
60 ਤੇ 8, 68,000 ਦੀ ਬਾਈ ਕਹਿੰਦਾ ਦੇ ਦੇਣੀ ਆ। 18 ਤੋਂ 20 ਕਿਲੋ ਦੇ ਵਿੱਚ ਵਿੱਚ ਦੁੱਧ ਪਿਆ ਜੂ। ਬਾਕੀ ਗਰਮੀ ਆ ਗਈ, ਗਰਮੀ ਰਹਿਤ ਵੈੜ ਆ, ਮੱਝਾਂ ਵਰਗਾ ਦੁੱਧ ਆਊ। HF ਦੇ ਮੁਕਾਬਲੇ ਫੈਟ ਵੀ ਵੱਧ ਆਊ ਤੇ ਗਰਮੀ ਵੀ ਘੱਟ ਮਨਾਊ।
ਇਹਦਾ ਗਰਮੀ ਦਾ ਤੋਹਫਾ ਹੀ ਆ।
ਹਾਂ, ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧਦਾ,
ਇਹ ਬਣ ਬਣ ਕੇ ਬਣ ਕੇ ਸੂਗੀ, ਕੋਈ ਐ ਨਹੀਂ ਵੀ ਐ ਸੂਗੀ।
ਹਵਾਨਾ ਖਿੱਚ ਕੇ ਵਿਖਾਇਆ, ਫੁੱਟ ਵਾਂਗੂ ਵੱਧਦਾ ਪਿੱਛੇ ਨੂੰ। ਗਰਮੀਆਂ ਦਾ ਤੋਹਫਾ, ਮੱਝਾਂ ਵਰਗਾ ਦੁੱਧ ਆਊ, ਲੇਟ ਵਰਗਾ 18 20 ਕਿਲੋ ਖੁੱਲਾ ਦੁੱਧ ਪਿਆ ਜੂ। ਜਾਇਜ਼ ਮੁੱਲ ਦੀਆਂ ਦੋ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਇੱਥੇ ਪਾਲ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।